ਬਹੁਤ ਜ਼ਿਆਦਾ ਦੁੱਖ ਹੈ। ਇਦੋਂ ਵੱਡਾ ਦੁੱਖ ਕੀ ਹੋ ਸਕਦਾ ਵੀ ਆਹ ਸਾਰਾ ਪੰਜਾਬ ਰੋ ਰਿਹਾ। ਜਿਹੜੇ ਪੰਦਰਾਂ ਕੁ ਪਰਸੈਂਟ ਲੋਕ ਨੇ ਜਿਹੜੇ ਮਤਲਬ ਕਿ ਠੀਕ ਆ ਆਪਣੇ ਘਰ ਬੈਠੇ ਨੇ, ਬਾਕੀ ਜਿਹੜੇ ਤੁਹਾਨੂੰ ਦਿਖ ਹੀ ਰਿਹਾ ਸਾਰੇ ਕਿ ਕਿਵੇਂ ਰੋ ਰਹੇ ਆ ਲੋਕ, ਕਿੰਨਾ ਮੱਝਾਂ ਗਾਵਾਂ ਦਾ ਨੁਕਸਾਨ ਹੋ ਗਿਆ ਲੋਕਾਂ ਦੇ ਘਰਾਂ ਦਾ, ਫਸਲਾਂ ਦਾ। ਇਸ ਤੋਂ ਜ਼ਿਆਦਾ ਮਾੜਾ ਕੀ ਹੋ ਸਕਦਾ? ਤੁਸੀਂ ਦੇਖ ਰਹੇ ਹੋ ਕਿ ਕਿੰਨੀ ਨੀਡ ਹੈ ਇੱਥੇ ਲੋਕਾਂ ਨੂੰ ਰਾਸ਼ਨ ਦੀ, ਰੋਟੀ ਦੀ, ਪਾਣੀ ਦੀ, ਸਾਰੇ ਹਰ ਇੱਕ ਚੀਜ਼ਾਂ ਦੀ। ਅਸੀਂ ਜਿੰਨੇ ਜੋਗੇ ਵੀ ਹੈਗੇ ਆ ਗਰੀਬ ਭੈਣ ਭਰਾਵਾਂ ਦੇ ਨਾਲ ਖੜੇ ਆ ਬਸ।
ਕਰਨਾ ਤੇ ਸਾਡੇ ਬਲੱਡ 'ਚ ਹੀ ਹੈ ਵੀ ਖੜਨਾ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਉਹਨਾਂ 'ਚੋਂ ਅਸੀਂ ਇਹ ਖੜੇ ਹਾਂ। ਤੇ ਪੰਜਾਬ ਨੇ ਬਥੇਰੀਆਂ ਮੁਸੀਬਤਾਂ ਝੱਲੀਆਂ ਨੇ, ਇਹਦੇ ਨਾਲ ਵੀ ਨਜਿੱਠ ਲੂਗਾ ਪੰਜਾਬ, ਕੋਈ ਗੱਲ ਨਹੀਂ। ਉਹ ਵਾਹਿਗੁਰੂ ਸਾਡੇ ਨਾਲ ਹੈ, ਉਹਦੇ ਅੱਗੇ ਅਰਦਾਸ ਕਰੋ ਸਾਰੇ ਜਣੇ, ਉਹਦੇ ਤੋਂ ਵੱਡਾ ਕੋਈ ਨਹੀਂਗਾ। ਇਹ ਕੁਦਰਤੀ ਆਫਤ ਆ, ਕੁਦਰਤੀ ਮਾਰ ਹੈ ਤੇ ਰੱਬ ਇਹਦੇ ਤੋਂ ਆਜ਼ਾਦ ਕਰਾਊਗਾ ਸਾਨੂੰ। ਇਹ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਝ ਨਹੀਂ ਆ ਤਾਂ ਉਹ ਆਪੇ ਹੀ ਕਰਾਉਣ ਵਾਲਾ ਜੀ। ਉਹ ਦੇਵੇ ਤੇ ਮੱਤ ਦੇਵੇ ਤੇ ਕੁਝ ਹੁੰਦਾ ਹੈ। ਤੇ ਬਸ ਉਹਦਾ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਇਹ ਦੁਆ ਕਰਦੇ, ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਕਿਸੇ ਨੂੰ ਵੀ ਕਿਸੇ ਤੋਂ ਮੰਗਣ ਜੋਗਾ ਨਾ ਰੱਖੇ।
ਕਿੰਨੀ ਕਿੰਨੀ ਫਸਲ ਤਬਾਹ ਹੋ ਗਈ ਮਾਂ?
ਪੰਜ ਕਿੱਲੇ।
ਕੋਈ ਗੱਲ ਨਹੀਂ ਮਾਂ, ਪੰਜਾਬ ਤੇਰੇ ਨਾਲ ਖੜਾ। ਕਿਉਂ? ਕੋਈ ਗੱਲ ਨਹੀਂ, ਤੂੰ ਤੁਸੀਂ ਬਹਾਦਰ ਮਾਵਾਂ ਸਾਡੀਆਂ।
ਚੌਥੀ ਵਾਰ ਹੋ ਗਈ ਹੈ ਨਾ ਸਰਕਾਰ ਵੱਲੋਂ ਭਾਜਪਾ ਅੱਜ ਵੀ ਉਤਲੀ ਸਰਕਾਰ ਖਾ ਗਈ। ਕਰ ਕਿੱਥੋਂ ਦਿਲ ਲੈ ਤੇ ਟੁਰੇ ਫਿਰਨੇ ਆ। ਇੱਕ ਫਸਲ ਦੇ ਮਗਰ ਮਰਾ ਨਹੀਂ ਜਾਂਦਾ, ਇੱਕ ਪਾਣੀ ਦੇ ਵਿੱਚ ਨਾਲ ਲੁੜਿਆ ਨਹੀਂ ਜਾਂਦਾ। ਉੱਨੀ ਵਿੱਚ ਵੀ ਉੱਨੀ ਵਿੱਚ ਵੀ ਨਹੀਂ ਟੱਕਰਾ, ਵੀਹ ਵਿੱਚ ਵੀ ਨਹੀਂ ਟੱਕਰਾ, ਤੇਈ ਵਿੱਚ ਵੀ ਨਹੀਂ ਟੱਕਰਾ, ਪੱਚੀ ਦੀ ਆਲੂ ਰਹਿੰਦੀ ਮਾਰ ਪਏਗੀ, ਆਦੇ ਪੱਲੇ ਕੀ ਰਹਿ ਗਿਆ?
ਪੰਜਾਬੀ ਇੰਡਸਟਰੀ ਬਾਲੀਵੁੱਡ ਦੇ ਵਿੱਚੋਂ ਵੀ ਹਸਤੀਆਂ ਪਹੁੰਚਣੀਆਂ ਸ਼ੁਰੂ ਹੋਈਆਂ। ਪੰਜਾਬੀ ਇੰਡਸਟਰੀ ਤੋਂ ਬਲਕਾਰ ਸਿੰਘ ankhila ਮੇਰੇ ਨਾਲ ਮੌਜੂਦ ਹੋਣਗੇ, ਭੈਣ manjinder gulshan ਮੌਜੂਦ ਹੋਣਗੇ। ਭੈਣੇ, ਕਿਵੇਂ ਪਹੁੰਚੇ ਹੋ ਤੇ ਕੀ ਮਹਿਸੂਸ ਕੀਤਾ ਇੱਥੇ ਪਹੁੰਚ ਕੇ?
ਬਸ ਜੀ ਬਹੁਤ ਮਨ ਨੂੰ ਦੁੱਖ ਹੋਇਆ ਕਿਉਂਕਿ ਅਸੀਂ ਹਫਤਾ ਪਹਿਲਾਂ ਵੀ, ਹਫਤਾ ਨਹੀਂ ਪੰਜ ਕੁ ਦਿਨ ਪਹਿਲਾਂ ਵੀ ਆਏ ਸੀਗੇ ਤੇ ਉਦੋਂ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਹਲੇ ਵੀ ਫਿਲਹਾਲ ਤਾਂ ਕੁਝ ਠੀਕ ਨਹੀਂ ਹੋਇਆ। ਸੋ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਨੀਡ ਹੈ ਇੱਥੇ ਲੋਕਾਂ ਨੂੰ ਰਾਸ਼ਨ ਦੀ, ਰੋਟੀ ਦੀ, ਪਾਣੀ ਦੀ, ਸਾਰੇ ਹਰ ਇੱਕ ਚੀਜ਼ਾਂ ਦੀ। ਅਸੀਂ ਜਿੰਨੇ ਜੋਗੇ ਵੀ ਹੈਗੇ ਆ ਗਰੀਬ ਭੈਣ ਭਰਾਵਾਂ ਦੇ ਨਾਲ ਖੜੇ ਆ ਬਸ।
ਭੈਣ, ਪੰਜਾਬੀ ਇੰਡਸਟਰੀ ਜਦੋਂ ਵੀ ਕੋਈ ਹੋਇਆ, ਜਦੋਂ ਵੀ ਕੋਈ ਪੰਜਾਬ 'ਚ ਵਰਤਾਂਤ ਵਾ- ਵਾਪਰਿਆ, ਤਾਂ ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਉੱਥੇ ਵੀ ਤੁਸੀਂ ਖੁੱਲ੍ਹ ਕੇ ਆਏ ਹੋ। ਇੱਥੇ ਪਹੁੰਚੇ, ਅ, ਘਰ ਡੁੱਬੇ ਦੇਖੇ, ਫਸਲਾਂ ਡੁੱਬੀਆਂ ਦੇਖੀਆਂ, ਮਨ ਤੇ ਕੀ ਬੀਤੀ? ਮੈਂ ਅਸਲ ਸੱਚਾਈ ਜਾਣਨਾ ਚਾਹੁੰਦਾ।
ਬਹੁਤ ਦੁੱਖ ਹੋਇਆ ਜੀ, ਬਹੁਤ ਜ਼ਿਆਦਾ ਦੁੱਖ ਹੈ। ਇਦੋਂ ਵੱਡਾ ਦੁੱਖ ਕੀ ਹੋ ਸਕਦਾ ਵੀ ਆਹ ਸਾਰਾ ਪੰਜਾਬ ਰੋ ਰਿਹਾ। ਜਿਹੜੇ ਪੰਦਰਾਂ ਕੁ ਪਰਸੈਂਟ ਲੋਕ ਨੇ ਜਿਹੜੇ ਮਤਲਬ ਕਿ ਠੀਕ ਆ ਆਪਣੇ ਘਰ ਬੈਠੇ ਨੇ, ਬਾਕੀ ਜਿਹੜੇ ਤੁਹਾਨੂੰ ਦਿਖ ਹੀ ਰਿਹਾ ਸਾਰੇ ਕਿ ਕਿਵੇਂ ਰੋ ਰਹੇ ਆ ਲੋਕ, ਕਿੰਨਾ ਮੱਝਾਂ ਗਾਵਾਂ ਦਾ ਨੁਕਸਾਨ ਹੋ ਗਿਆ ਲੋਕਾਂ ਦੇ ਘਰਾਂ ਦਾ, ਫਸਲਾਂ ਦਾ। ਇਸ ਤੋਂ ਜ਼ਿਆਦਾ ਮਾੜਾ ਕੀ ਹੋ ਸਕਦਾ?
ਹੂੰ, ਅ, ankhila ਸਾਹਿਬ, ਸੇਵਾ ਦਾ ਕਿਵੇਂ ਸੋਚਿਆ? ਕਿਉਂਕਿ ਬਹੁਤ ਸਾਰੇ ਕਲਾਕਾਰ, ਵੈਸੇ ਤਾਂ ਬਹੁਤ ਪੰਜਾਬੀ ਇੰਡਸਟਰੀ ਦੇ ਕਲਾਕਾਰ ਆ ਚੁੱਕੇ ਨੇ ਜਾਂ ਆ ਰਹੇ ਨੇ, ਕਿਵੇਂ ਸੋਚਿਆ ਵੀ ਸੇਵਾ ਕਰਨ ਜਾਈਏ?
ਸੇਵਾ ਇਹਨਾਂ ਚੋਂ ਹੀ ਅਸੀਂ ਆ, ਤੇ ਸ਼ੁਰੂ ਤੋਂ ਹੀ ਜਦੋਂ ਵੀ ਕੋਈ ਮੁਸੀਬਤ ਆਈ ਹੈ ਪੰਜਾਬ ਤੇ, ਅਸੀਂ ਤਾਂ ਉਦੋਂ ਤੋਂ ਹੀ ਖੜੇ ਹਾਂ। ਲੋਕਡਾਊਨ ਵੇਲੇ ਵੀ ਇਹਨਾਂ ਲੋਕਾਂ ਦੇ ਵਿੱਚ ਹੀ ਰਹੇ ਹਾਂ। ਹੁਣ ਮੁਸੀਬਤ ਆਈ ਹੈ, ਹੁਣ ਵੀ ਖੜੇ ਹਾਂ। ਤੇ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਝ ਨਹੀਂ ਆ, ਤਾਂ ਆਪੇ ਹੀ ਕਰਾਉਣ ਵਾਲਾ ਜੀ। ਉਹ ਦੇਵੇ ਤੇ ਮੱਤ ਦੇਵੇ ਤੇ ਕੁਝ ਹੁੰਦਾ ਹੈ। ਤੇ ਬਸ ਉਹਦਾ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਇਹ ਦੁਆ ਕਰਦੇ, ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਕਿਸੇ ਨੂੰ ਵੀ ਕਿਸੇ ਤੋਂ ਮੰਗਣ ਜੋਗਾ ਨਾ ਰੱਖੇ।
ਜੀ। ankhila ਸਾਹਿਬ, ਪੰਜਾਬ ਪੰਜਾਬ ਬਾਰੇ ਕੀ ਮਹਿਸੂਸ ਕਰਦੇ ਹੋ? ਕਦੇ ਸੰਤਾਲੀ ਹੰਡਾਉਂਦਾ ਹੈ, ਕਦੇ ਚੁਰਾਸੀ ਹੰਡਾਉਂਦਾ ਹੈ, ਹੁਣ ਦੋ ਹਜ਼ਾਰ ਪੱਚੀ ਦੇ ਹੜ੍ਹ ਹੰਢਾ ਰਿਹਾ।
ਪੰਜਾਬ ਸਾਡਾ ਬਹੁਤ ਪਾਵਰਫੁੱਲ ਹੈ, ਪਰਮਾਤਮਾ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਇਹ ਕੁਦਰਤੀ ਆਫਤਾਂ ਤਾਂ ਕਿਤੇ ਵੀ ਆ ਸਕਦੀਆਂ ਨੇ ਤੇ ਕੁਦਰਤੀ ਆਫਤ ਹੈ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ, ਠੀਕ ਹੈ। ਤੇ ਪੰਜਾਬ ਨੇ ਬਥੇਰੀਆਂ ਮੁਸੀਬਤਾਂ ਝੱਲੀਆਂ ਨੇ, ਇਹਦੇ ਨਾਲ ਵੀ ਨਜਿੱਠ ਲੂਗਾ ਪੰਜਾਬ, ਕੋਈ ਗੱਲ ਨਹੀਂ। ਉਹ ਵਾਹਿਗੁਰੂ ਸਾਡੇ ਨਾਲ ਹੈ, ਉਹਦੇ ਅੱਗੇ ਅਰਦਾਸ ਕਰੋ ਸਾਰੇ ਜਣੇ, ਉਹਦੇ ਤੋਂ ਵੱਡਾ ਕੋਈ ਨਹੀਂਗਾ। ਇਹ ਕੁਦਰਤੀ ਆਫਤ ਆ, ਕੁਦਰਤੀ ਮਾਰ ਹੈ ਤੇ ਰੱਬ ਇਹਦੇ ਤੋਂ ਆਜ਼ਾਦ ਕਰਾਊਗਾ ਸਾਨੂੰ। ਇਹੀ ਸਾਡੀ ਅਰਦਾਸ ਹੈ, ਸਾਡੀ ਦੁਆ ਹੈ। ਤੇ ਹਰੇਕ ਭੈਣ ਭਰਾ ਨੂੰ ਖੜਨਾ ਚਾਹੀਦਾ ਦੁਖੀ ਦੇ ਨਾਲ।
ਜੀ। ਇੱਥੇ ਲੱਕੀ ਬਾਈ ਵੀ ਆਇਆ, ਮੈਂ ਲੱਕੀ ਬਾਈ ਨੂੰ ਵੀ ਮਿਲਣਾ ਚਾਹੂੰਗਾ। ਇਹ ਇਹ ਲੱਕੀ ankhila ਜੀ ਨੂੰ ਕਿਵੇਂ ਸੋਚਿਆ ਲਿਆਉਣਾ?
ਲੱਕੀ ਫਿਰ ਬੱਚਾ ਸਾਡਾ, ਉਹਨੇ ਤੇ ਸਾਡੇ ਨਾਲ ਹੀ ਹੋਣਾ ਤੇ ਉਹਨੇ ਬੋਲਣਾ ਨਹੀਂ ਕੁਝ, ਉਹ ਬਹੁਤ ਬੱਚਾ ਮਾਸੂਮ ਹੈ, ਉਹ ਬਹੁਤ ਘੱਟ ਬੋਲਦਾ।
ਜਿਵੇਂ ankhila ਸਾਹਿਬ ਤੁਸੀਂ ਸੇਵਾ ਕਰਨ ਨਿਕਲੇ, ਇੱਕ ਬੱਚਿਆਂ ਨੂੰ ਵੀ ਇੱਕ ਸੇਵਾ ਵਾਲੀ ਅਲਖ ਲਾਉਣੀ।
ਮੈਂ ਦੱਸ ਕੇ ਤੁਹਾਡਿਆਂ ਵੀ ਅਸੀਂ ਇਹਨਾਂ ਚੋਂ ਹੀ ਹਾਂ, ਅਸੀਂ ਵੀ ਪੰਜਾਬ ਦੇ ਹੀ ਲੋਕ ਹਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਹੈਗਾ ਹੀ ਆ, ਉਹਨਾਂ ਦੇ ਸਾਡੇ ਬਲੱਡ 'ਚ ਹੀ ਹੈ ਵੀ ਖੜਨਾ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨਾ, ਉਹਨਾਂ 'ਚੋਂ ਅਸੀਂ ਇਹ ਖੜੇ ਹਾਂ।
ਜੀ ਭੈਣੇ, ਜਦੋਂ ਮੈਂ ਦੇਖਿਆ ਤੁਸੀਂ ਰਾਸ਼ਨ ਦੇ ਰਹੇ ਸੀ, ਭੈਣਾਂ ਮਾਵਾਂ ਮਿਲ ਰਹੀਆਂ ਸੀ, ਗਲਵੱਕੜੀ ਪਾ ਰਹੀਆਂ ਸੀ, ਉਦੋਂ ਕੀ ਮਹਿਸੂਸ ਕਰਦੇ ਸੀ, ਕੀ ਦਰਦ ਸੀ?
ਬਹੁਤ
ਦੁੱਖ,
ਖੁਸ਼ੀ ਵੀ ਹੋ ਰਹੀ ਸੀ ਕਿ ਅਸੀਂ ਇੰਨਾ, ਸਾਨੂੰ ਰੱਬ ਨੇ ਇੰਨਾ ਕਿ ਚਲੋ ਮੱਤ ਬਖਸ਼ੀ ਜਾਂ ਕੁਝ ਵੀ ਹੈ ਨਾ, ਕਿ ਅਸੀਂ ਭੈਣ ਭਰਾਵਾਂ ਦੇ ਨਾਲ ਖੜੇ ਹਾਂ ਤੇ ਇਹਨਾਂ ਦਾ ਦੁੱਖ ਹੈ ਜਿਹੜਾ ਇਹ ਸਮਝ ਸਕਦੇ ਹਾਂ ਅਸੀਂ, ਕਿਉਂਕਿ ਇਹ ਹਾਲਾਤ ਵੇਖੇ ਅਸੀਂ।
ਜਿਉਂਦੇ ਰਹੋ, ਤੁਹਾਡਾ ਬਹੁਤ ਵੱਡਾ ਯੋਗਦਾਨ ਆ, ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਜਿੰਨੇ ਵੀ ਪੱਤਰਕਾਰ ਭਰਾ ਆਏ ਹੋ, ਸਾਰਿਆਂ ਦਾ ਧੰਨਵਾਦ। ਤੁਸੀਂ ਜਾਗਰੂਕ ਕਰ ਰਹੇ ਹੋ ਦੁਖੀਆਂ ਦੇ ਨਾਲ ਖੜਨ ਨੂੰ ਤੇ ਸਾਡੇ ਭੈਣ ਭਰਾ ਖੜ ਰਹੇ ਨੇ, ਧੰਨਵਾਦ ਸਾਰਿਆਂ ਦਾ।
ankhila ਸਾਹਿਬ, ਇਹ ਇੱਕ ਮਿੰਟ, ਕਿੰਨੇ ਇਹ ਕਿੰਨੇ ਹੋਰ ਪਿੰਡਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਤੁਹਾਡੇ ਕੋਲ?
ਦੇਖ ਰਹੇ ਹਾਂ, ਕੋਸ਼ਿਸ਼ ਹੈ ਛੋਟੀ ਜੀ।
ਅਸੀਂ ਜਿੱਥੇ ਅਸੀਂ ਖੜੇ ਉੱਥੇ ਹੀ ਪਹੁੰਚਾ ਸਕਦੇ, ਹੁਣ ਹੋਰ ਤਾਂ ਐਡਾ ਵੱਡੀ ਤੇ ਗੱਲ ਹੈ ਨਹੀਂ ਵੀ ਆਪਾਂ ਟਰੱਕ ਇੱਧਰ ਨੂੰ ਭੇਜਦੇ ਚਾਰ ਅਗਲੇ ਪਿੰਡ ਜਾ ਰਹੇ ਹਾਂ।
ਅਗਲੇ ਪਿੰਡ ਜਾ ਰਹੇ ਹਾਂ ਫਿਲਹਾਲ। ਹਾਂਜੀ, ਚਾਹ
ਸ਼ੁਕਰੀਆ।
ਹਾਂਜੀ, ਗੱਡੀ ਅੱਗੇ ਚੱਲ
ਕੋਈ ਗੱਲ ਨਹੀਂ ਜੀ, ਲਿਆ ਬਣਾਓ, ਪੀ ਕੇ ਜਾਓ।
ਜੀ। ਵਾਕਈ ਤਾਂ ਇੱਥੇ ਪੰਜਾਬੀ ਇੰਡਸਟਰੀ ਤੋਂ ਜਿੱਥੇ ਬਾਉਂਸਰਾਂ ਦੀ ਗੱਲ ਕਰੋ, ਜੇਪੀ ਬਾਉਂਸਰ ਜੀ ਵੀ ਪਹੁੰਚਿਆ। ਬਾਈ, ਕਿਵੇਂ ਦੇਖਦੇ ਹੋ ਪੂਰੀ ਇੰਡਸਟਰੀ ਚੋਂ ਲੋਕ ਪਹੁੰਚ ਰਹੇ ਨੇ ਪੰਜਾਬ ਦੀ ਮਦਦ ਲਈ?
ਬਸ ਵਾਹਿਗੁਰੂ ਦਾ ਜਿਹੜਾ ਕੀਤਾ ਹਨਾ, ਉਹਦਾ ਭੁਗਤ ਆਪਾਂ ਨੂੰ ਕਰਨਾ ਪੈਣਾ ਆਹ ਹੱਲ ਹਨਾ ਸਾਰਾ। ਵੀ ਮੈਂ ਤਾਂ ਨਾ ਛੇਤੀ ਛੇਤੀ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਵੀ ਜਲਦ ਤੋਂ ਜਲਦ ਇਹ ਸੰਕਟ ਚੋਂ ਬਾਹਰ ਕੱਢਿਆ ਜਾਵੇ ਲੋਕਾਂ ਵਿਚਾਰਿਆਂ ਨੂੰ।
ਹੂੰ ਜੇਪੀ ਬਾਈ, ਤੁਸੀਂ ਜਦੋਂ ਦੇ ਆਏ ਹੋ ਪੰਜਾਬ ਦੇ ਹਾਲਾਤ ਦੇਖ ਰਹੇ ਹੋ, ਹਾਂ ਘਰ ਡੁੱਬੇ ਪਏ ਆ, ਫਸਲਾਂ ਰੁੜੀਆਂ ਹੋਈਆਂ, ਮਨ 'ਚ ਕੀ ਸੋਚਿਆ ਜਾਂ ਕੀ ਮਹਿਸੂਸ ਕਰ ਰਹੇ ਹੋ ਇਸ ਵਕਤ?
ਬਸ ਵਾਹਿਗੁਰੂ ਦੇ ਭਾਣੇ ਨਾਲ ਹੀ ਆ ਬਾਈ, ankhila ਜੀ ਨਾਲ ਆਏ ਆ। ਉਦਣ ਵੀ ਆਏ ਸੀ ਰਾਸ਼ਨ ਵੰਡਣ ਤੇ ਅੱਜ ਵੀ ਆਏ ਆ। ਬਸ ਵਾਹਿਗੁਰੂ ਜੋ ਕਰਾ ਰਿਹਾ ਵਧੀਆ ਕਰਾ ਰਿਹਾ
ਜੀ। ਤਾਂ ankhila ਸਾਹਿਬ ਤੇ ਭੈਣ manjinder gulshan ਜੀ ਤੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਇੱਥੇ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਪਹੁੰਚਿਆ ਹੋਇਆ ਹੈ। ਲੋਕ ਨੇ ਇੱਥੇ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਵੰਡਿਆ ਗਿਆ। ਬਾਈ, ਕੋਈ ਕਲਾਕਾਰ ਇਸ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕਰੂਗਾ, ਕਦੇ ਸੋਚਿਆ ਸੀ?
ਨਹੀਂ ਜੀ, ਇਹ ਜੀ ਪਹਿਲੀ ਵਾਰ ਐਸਾ ਆਇਆ ਜੇ ਸਾਡੇ ਇਲਾ- ਇਲਾਕੇ ਵਿੱਚ, ਪਖੜੇ ਵਿੱਚ। ਪਹਿਲਾਂ ਵੀ ਅ, ਰਾਸ਼ਨ ਵੰਡ ਕੇ ਦੇ ਸੀ, ਕੁਝ ਰਹਿੰਦਾ ਸੀ ਲੋਕ, ਉਹਨਾਂ ਨੂੰ ਵੀ ਦੇ ਚੱਲੇ ਨੇ ਤੇ ਇੱਧਰ ਪੂਰਾ ਕੰਪਲੀਟ ਕਰ ਚੁੱਕੇ ਨੇ। ਅੱਗੇ ਹੁਣ ਦੋ ਚਾਰ ਅ, ਪਿੰਡ ਹੈਗੇ ਨੇ, ਉਧਰ ਵੀ ਇਹਨਾਂ ਤੁਰ ਚੱਲੇ ਨੇ, ਉਧਰ ਵੀ ਰਾਸ਼ਨ ਦੇਣਗੇ।
ਕੀ ਉਧਰ ਅੱਗੇ ਵੀ ਮੈਂ ਤੁਹਾਨੂੰ ਲੈ ਚੱਲਦਾ, ਕੁਛ ਕੁ ਭੈਣਾਂ ਮੌਜੂਦ ਨੇ, ਕੁਛ ਕੁ ਭੈਣਾਂ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣੇ, ਕਦੇ ਸੋਚਿਆ ਸੀ ਵੀ ਇਹ ਜਿਹੜੇ ਇੰਡਸਟਰੀ ਦੇ ਲੋਕ ਨੇ, ਪੰਜਾਬੀ ਇੰਡਸਟਰੀ ਦੇ ਲੋਕ ਨੇ, ਉਹ ਤੁਹਾਡੀ ਮਦਦ ਕਰਨ ਲਈ ਉਤਰਨਗੇ?
ਹਾਂਜੀ, ਨਹੀਂ ਸੋਚਦੇ ਵੀ ਸੀ, ਮਤਲਬ ਵੀ ਚਲ ਸਾਡੇ ਕੋਈ ਪੁੰਨਦਾਨ ਕੋਈ ਵੀ ਮਤਲਬ ਕਰੂਗਾ ਆਣ ਕੇ। ਸਾਰੇ ਮਜਬੂਰੀ ਵੇਖਦੇ ਇੱਥੇ ਰਸਤਿਆਂ ਤੇ ਭੱਜੇ ਫਿਰਦੇ, ਜਿਵੇਂ ਮੰਨ ਲਓ ਕੋਈ ਵੀ।
ਮਾਂ, ਗੱਲ ਵੀ ਕਰ ਰਹੇ ਹੋ, ਅੱਖਾਂ 'ਚ ਹੰਝੂ ਆ ਗਏ।
ਹਾਂਜੀ ਹਾਂਜੀ, ਇਹ ਤਾਂ ਹੈਗਾ। ਫਿਰ ਜਦੋਂ ਵੇਖੀ ਤਾਂ ਸਾਰਾ ਦਿਨ ਇੱਥੇ ਬੈਠ ਕੇ ਵੀ ਆਹ ਬੱਚੇ ਚੱਲੇ ਆ, ਕਿਵੇਂ ਡੁੱਬੇ ਆ, ਸਾਰੇ ਚੁੱਕੇ ਉੱਤੇ ਪਜਾਮੇ ਕੱਚੇ ਪਾਏ ਆ, ਦੁੱਖ ਵੀ ਬਹੁਤ ਘੜੀ ਆਉਂਦੀ।
ਮਾਂ, ਮਨ ਤੇ ਕੀ ਬੀਤਦੀ ਆ? ਮੈਂ ਖੁਦ ਗੱਲ ਕਰ ਰਿਹਾ, ਮੇਰਾ ਖੁਦ ਦਾ ਵੀ ਰੋਣਾ ਨਿਕਲ ਰਿਹਾ। ਮਨ ਤੇ ਕੀ ਬੀਤਦੀ ਆ? ਘਰ ਡੁੱਬੇ ਪਏ ਆ, ਘਰ ਛੱਡੇ ਹੋਏ ਆ ਲੋਕਾਂ ਦੇ।
ਹਾਂਜੀ, ਅਸੀਂ ਤੇਈ ਚ ਵੀ ਬਹੁਤ ਇਵੇਂ, ਇਸ ਤੋਂ ਵੀ ਜ਼ਿਆਦਾ ਪਾਣੀ ਸੀ ਇੱਥੇ। ਚਲੋ ਇੱਥੇ ਤਾਂ ਥੋੜਾ ਜਿਹਾ ਹੋ ਕੇ ਮੁੜ ਗਿਆ, ਜਦੋਂ ਪਿੱਛੇ ਉਹ ਪਾਣੀ ਵਾਲਾ ਜਿਹੜਾ ਉਹ ਤੋਂ ਉਵੇਂ ਜਿਵੇਂ ਤੇਈ ਚ ਵੀ ਆਇਆ ਸੀ ਇੱਥੇ।
ਮਾਂ, ਰੋਣੀ ਕਾਹਤੋਂ ਤੂੰ? ਕੀ ਹੋਇਆ ਮਾਂ ਤੈਨੂੰ? ਕਾਹਤੋਂ ਘਬਰਾਉਣੀ ਕਾਹਤੋਂ ਆ ਮਾਂ ਤੂੰ? ਲੋਕ ਖੜੇ ਆ ਤੇਰੇ ਨਾਲ, ਸਾਰੇ ਲੋਕ ਖੜੇ ਆ, ਘਬਰਾਉਣੀ ਕਾਹਤੋਂ ਆ? ਕੀ ਹੋਇਆ ਮਾਂ?
ਸਾਰਾ ਇਹਨਾਂ ਦਾ ਫਸਲ ਡੁੱਬ ਗਿਆ ਨਾ।
ਕਿੰਨੀ ਕਿੰਨੀ ਫਸਲ ਤਬਾਹ ਹੋ ਗਈ ਮਾਂ?
ਪੰਜ ਕਿੱਲੇ।
ਕੋਈ ਗੱਲ ਨਹੀਂ ਮਾਂ, ਪੰਜਾਬ ਤੇਰੇ ਨਾਲ ਖੜਾ। ਕਿਉਂ, ਕੋਈ ਗੱਲ ਨਹੀਂ, ਤੂੰ ਤੁਸੀਂ ਬਹਾਦਰ ਮਾਵਾਂ ਸਾਡੀਆਂ।
ਤੇ ਉੱਥੇ ਹੀ ਵਾਰ ਹੋ ਗਈ ਹੈ ਨਾ ਸਰਕਾਰ ਵੱਲੋਂ ਭਾਜਪਾ ਅੱਜ ਵੀ ਉਤਲੀ ਸਰਕਾਰ ਖਾ ਗਈ। ਤੇ ਉੱਨੀ ਵਿੱਚ ਵੀ ਉੱਨੀ ਵਿੱਚ ਵੀ ਨਹੀਂ ਟੱਕਰਾ, ਵੀਹ ਵਿੱਚ ਵੀ ਨਹੀਂ ਟੱਕਰਾ, ਤੇਈ ਵਿੱਚ ਵੀ ਨਹੀਂ ਟੱਕਰਾ, ਪੱਚੀ ਦੀ ਆਲੂ ਰਹਿੰਦੀ ਮਾਰ ਪਾਏਗੀ, ਆਦੇ ਪੱਲੇ ਕੀ ਰਹਿ ਗਿਆ?
ਮਾਤਾ, ਹੁਣ ਤਾਂ ਰਾਸ਼ਨ ਪਹੁੰਚਿਆ ਵੈਸੇ।
ਤੇਈ ਵਿੱਚ
ਰੋਟੀ ਰੋਟੀ ਵੀ ਖਾਣੀ ਔਖੀ ਹੋ।
ਕਿੱਥੋਂ ਦਿਹਾੜ ਲਾਏ ਤੇ ਖਰ ਕਿੱਥੋਂ ਦਿਹਾੜ ਲਾਏ ਤੇ ਟੁਰੇ ਫਿਰਨੇ ਆ। ਇੱਕ ਫਸਲ ਦੇ ਮਗਰ ਮਰਾ ਨਹੀਂ ਜਾਂਦਾ, ਇੱਕ ਪਾਣੀ ਦੇ ਵਿੱਚ ਨਾਲ ਲੁੜਿਆ ਨਹੀਂ ਜਾਂਦਾ। ਖੇਚਲਾਂ ਕਰ ਕਰ ਤੇ ਇੱਧਰ ਖੇਚਲਾਂ ਕਰ ਕਰ ਤੇ ਜਦੋਂ ਮਰ ਜਾ ਜਾਵੀਦਾ। ਸੱਤ ਕਿੱਲੇ ਹੀ ਕਿਦੋਂ ਆਪਣੇ ਤੇਈ ਵਿੱਚ ਸੱਤ ਕਿੱਲੇ ਝੋਨਾ ਠੇਕੇ ਤੇ ਲਈਦਾ, ਲੋਕਾਂ ਨੇ ਠੇਕੇ ਵੀ ਨਹੀਂ ਛੱਡਾ। ਪਰ ਰਾਹ ਮਾਰੀਦਾ ਤੇ ਪੈਸੇ ਲੈ ਲੂ ਤੇ ਖੇਤ ਬੜੇ ਹੀ ਲਾਏ ਨੇ।
ਕਿੱਥੋਂ ਪੂਰੇ ਕਿੱਥੋਂ ਹੋਣਗੇ?
ਅੱਗੇ ਵੀ ਕਰਦੇ ਰਹੇ, ਖੇਤ ਖਰਚਾ ਕਰ ਦੋ, ਗਾਜਰਾਂ ਬੀਜੀਆਂ ਨੇ, ਗਾਜਰਾਂ ਵੀ ਨਹੀਂ ਸਾਥ ਦਿੱਤਾ।
ਘਰ ਦੇ ਹਾਲਾਤ ਕਿਹੋ ਜਿਹੇ ਆ? ਘਰ
ਬਹੁਤ ਮਾੜੇ। ਆਇਆ ਪਾਣੀ ਵਾਹ ਵਾਹ ਗੋਡੇ ਆਪਣੇ ਗੋਡੇ ਗੋਡੇ ਜਿੰਨਾ।
ਮੈਂ ਵੀ ਕਿਸਾਨ ਪਰਿਵਾਰ ਚੋਂ, ਕਿਸਾਨਾਂ ਕੋਲ ਸਿਰਫ।
ਕਿਉਂਕਿ ਵੀਹ ਦਿਨ ਹੋ ਗਏ ਪਾਣੀ ਵਗਦਾ ਪਿਆ, ਵੀਹ ਦਿਨ ਹੋ ਗਏ ਪਾਣੀ ਵਗਦਾ ਪਿਆ, ਉਹ ਕਿਤੇ ਬਚੇਦਾ? ਹੁਣ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਦੇ ਤੇ ਕੀ ਨਾ ਕਰਾਂ ਦੇ, ਕਿਵੇਂ ਅੱਜ ਕਾਟ ਹੋਰਾਂ ਦੇ।
ਮਾਤਾ, ਹੁਣ ਜੇ ਘਰ ਬਾਰ ਵੀ ਡਿੱਗ ਪਏ, ਜਿਹੜੇ ਹਿਸਾਬ ਨਾਲ ਪਾਣੀ ਖੜਿਆ ਹੋਇਆ, ਕੀ ਕਰੋਗੇ?
ਮੁੜ ਹੁਣ ਰੱਬ ਦੀ ਉਲਫਤ ਐ ਦਿਲ ਨਾਲ ਸਹਿਣੀ ਪੈਣੀ ਹੈ।
ਰੱਬ ਤੇ ਗੁੱਸਾ ਨਹੀਂ ਆਉਂਦਾ?
ਹੁਣ ਕੀ ਕਰੀਏ, ਲੁੜਾ ਹੁਣ ਵਿੱਚ ਲੁੜੀਏ ਤਾਂ ਤਾਂ ਵੀ ਨਹੀਂ ਗੁਜ਼ਾਰਾ ਹੁੰਦਾ।
ਜਦੋਂ ਜਦੋਂ ਜੰਗਾਂ ਲੱਗਦੀਆਂ ਉਦੋਂ ਵੀ ਇਹ ਪਿੰਡ ਖਾਲੀ ਹੋ ਜਾਂਦੇ ਆ, ਹੁਣ ਵੀ ਪਿੰਡ ਖਾਲੀ ਹੋ ਜਾਣ।
ਇਹੋ ਹੀ ਇਹੋ ਹੀ ਹਾਲ। ਅਸੀਂ ਤਾਂ ਮਰੇ ਹੀ ਮਰੇ ਆ, ਅਸੀਂ ਤਾਂ ਜੀਂਦੇ ਵਿੱਚੋਂ ਨਹੀਂ, ਅਸੀਂ ਮਰੇ ਹੀ ਮਰੇ ਆ।
ਹੂੰ। ਮਾਂ, ਇੱਧਰ ਮਦਦ ਪਹੁੰਚ ਰਹੀ ਹੈ?
ਆ ਬੱਲਿਆ ਕਿਹੜਾ ਆ ਦਾ ਆਟਾ ਦਾਣਾ, ਇਹਨੂੰ ਆਪਾਂ ਕੀ ਕਰੀਏ? ਕਿੱਥੇ ਪੰਜ ਚਾਰ ਚਾਰ ਲੱਖ ਦਾ ਫਸਲ ਗਏ।
ਮਾਤਾ, ਭਾਵੇਂ ਘਰ 'ਚ ਰਾਸ਼ਨ ਦੇ ਗਏ ਕਲਾਕਾਰ, ਪਰ ਖਾਣ ਨੂੰ ਮਨ ਨਹੀਂ ਕਰਦਾ ਉਹ।
ਹਾਂ ਨਾ ਆ ਬਿਮਾਰ ਹੋਏ ਫਿਰਨੇ, ਭਾਵੇਂ ਦਿਲ ਜਾਏ ਕਰ, ਕਿਵੇਂ ਦਿਲ ਵੱਡਾ ਕਰਦੇ ਟੁਰੇ ਫਿਰਨੇ ਆ।
ਵਾਕਿਆ
ਹਾਂ, ਮਨ ਨੂੰ ਇਹ ਅੱਟ ਦੇ ਤੇ ਨਾ ਚੰਗੁੱਟੀ ਆ ਕਿ ਪੱਕੀ ਉਹ ਦੇ ਤੇ ਮਨ ਨੂੰ ਤੇ ਲਗੇ ਫਿਰਨੇ ਟੁਰੇ ਫਿਰਨੇ, ਜੇ ਹਲੋ ਦਿਲ ਟਾਣੇ ਆਪ ਜਾਣੇ।
ਠੀਕ। ਤਾਂ ਮੇਰੇ ਕੋਲੇ ਸ਼ਬਦ ਨਹੀਂ, ਮੈਂ ਪਰਿਵਾਰ ਦਾ ਦੁੱਖ ਨਹੀਂ ਬਿਆਨ ਕਰ ਸਕਦਾ, ਕਿਉਂਕਿ ਇਹਨਾਂ ਦੀ ਗੱਲ ਸੁਣਦੇ ਸੁਣਦੇ ਮੇਰੀ ਖੁਦ ਦੀ ਧਾਹ ਨਿਕਲਦੀ ਹੈ, ਕਿਉਂਕਿ ਜਿਹੜੀ ਕਿਸਾਨ ਪੁੱਤਾਂ ਵਾਂਗ ਫਸਲ ਨੂੰ ਪਾਲਦਾ ਹੈ, ਉਹ ਫਸਲ ਡੁੱਬ ਜਾਵੇ ਤੇ ਉਸ ਕਿਸਾਨ ਦਾ ਕੀ ਹਾਲ ਹੋ ਸਕਦਾ, ਇਹ ਤੁਸੀਂ ਸੋਚ ਸਕਦੇ ਹੋ। ਅਗਲੀ ਗੱਲਬਾਤ 'ਚ ਫੇਰ ਮਿਲਾਂਗਾ, ਜੁੜੇ ਰਹੋ Safar Television ਨਾਲ। ਧੰਨਵਾਦ।